ਵੀਰ ਤੇਰੇ ਨੂੰ ਦੱਸਣੀ ਤੇਰੀਆਂ ਕਰਤੂਤਾਂ ਕੀ ਮਾਵਾਂ ਧੀਆਂ ਕੀ ਕਰਦੀਆਂ ਰਹਿੰਦੀਆਂ ਵਾ। ਵੇਖੀ ਕਿੱਦਾਂ ਤੁਹਾਨੂੰ ਦੋਵਾਂ ਨੂੰ ਘਰੋਂ ਬਾਹਰ ਕੱਢਦਾ ਵਾ।
ਕੱਢ ਕੇ ਵਿਖਾਵੇਂ ਹਾਂ ਕਿੱਦਾਂ ਕੱਢਦਾ ਭਲਾ। ਵੱਡੀ ਆਈ ਆ ਤੂੰ।
ਜਿਹੜੀਆਂ ਤੁਸੀਂ ਭੂਏ ਚੜੀਆਂ ਨਾ ਦੋਵੇਂ ਜਾਣੀਆਂ, ਮੈਨੂੰ ਸਾਰੀਆਂ ਤੁਹਾਡੀਆਂ ਹਰਕਤਾਂ ਦਾ ਪਹਿਲਾਂ ਹੀ ਪਤਾ ਸੀ।
ਪਹਿਲਾਂ ਤਾਂ ਮੇਰਾ ਜੀ ਕਰਨ ਡਿਆ ਤੈਨੂੰ ਕੱਢਾਂ ਬਾਹਰ।
ਵੇ ਮੈਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਉਹ ਜਿਹੜੀ 12 ਤਾਲੀ ਹੈ ਨਾ, ਉਹਦਾ ਹੀ ਕੰਮ ਵਾ ਇਹ। ਉਹਨੇ ਹੀ ਕੀਤਾ ਸਭ ਕੁਝ। ਵੇ ਮੈਂ ਬਥੇਰਾ ਸਾਰਿਆਂ ਨੂੰ ਕਹਿੰਦੀ ਸੀ, ਪਰ ਮੇਰੀ ਕੋਈ ਮੰਨਦਾ ਸੀ?
ਹੂੰ। ਉਹ ਤੂੰ ਕਹਿੰਦੀ ਸੀ ਨਾ ਸੌਖੇ ਬੜੇ ਆ ਘਰੋਂ, ਤੇ ਸਭ ਕੁਝ ਲੈ ਗਈ ਕਿ ਨਹੀਂ ਇੱਥੋਂ?
ਪਰ ਲਵਲੀ, ਮੈਨੂੰ ਇਹ ਨਹੀਂ ਪਤਾ।
ਮੰਮੀ, ਜੇ ਤੁਹਾਨੂੰ ਸੱਚ ਪਤਾ ਲੱਗ ਹੀ ਗਿਆ ਵਾ ਨਾ, ਆਹੋ ਬਣਾਈ ਸੀ ਮੈਂ ਵੀਡੀਓ, ਕਰ ਲਓ ਜੋ ਕਰਨਾ ਤੁਸੀਂ।
ਮੰਮੀ, ਵੇਖ ਲਓ ਇਹਦੀ ਜ਼ਬਾਨ ਕਿੱਦਾਂ ਚਲਾਉਣ ਡਈ ਐ।
ਦੱਸਤਾ ਸਾਰਾ ਕੁਝ ਮੰਮੀ ਨੂੰ।
ਇਹਨੂੰ ਗੁੱਤੋਂ ਫੜ ਕੇ ਨਾ ਬਾਹਰ ਕੱਢੋ ਇਹਨੂੰ।
ਹੋ ਮੇਰਾ ਘਰ ਆਣ ਕੇ ਤੇ ਮੈਨੂੰ ਡਈਆਂ ਧੱਕੇ ਮਾਰਨ। ਹੁਣ ਮੈਂ ਤੁਹਾਨੂੰ ਦੋਵਾਂ ਮਾਵਾਂ ਧੀਆਂ ਨੂੰ ਘਰੋਂ ਬਾਹਰ ਕੱਢਾਂਗੀ, ਵੇਖਿਓ ਸਹੀ।
ਵੇਖਿਆ ਕਿੱਦਾਂ ਕਰਦੀ ਇਹ ਕਿੱਡੀ ਔਖੀ ਹੁੰਦੀ ਹੈ ਵੇਖੇ।
ਮੰਮੀ, ਤੁਸੀਂ ਭੂਏ ਚੜਾਈ ਸੀ ਨਾ, ਕੋਈ ਗੱਲ ਨਹੀਂ।
ਕੋਈ ਨਹੀਂ, ਲਾਉਣ ਦੀ ਵੀ ਜਾਂਚ ਵਾ, ਲਾ ਲਾਂਗੇ ਇਹਨੂੰ ਭੂਏ ਜਿਹੜੀ ਚੜੀ, ਜਿਹੜੀ ਮੱਛਰੀ ਹੈ ਨਾ ਇੰਨੀ।
ਇਹਨੂੰ ਤਾਂ ਬਾਹਰ ਮੈਂ ਕੱਢੂੰਗੀ ਹੁਣ ਚੰਗੀ ਤਰ੍ਹਾਂ ਨਾਲ ਹੀ।